ਆਰ ਬੀ ਇੰਡੀਆ ਟੀਵੀ ਨਿਊਜ਼ ਤੇ ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੇ ਇਸ ਸ਼ਹਿਰ ਵਿੱਚ ਮੰਦਿਰ ਨੂੰ ਲੈ ਕੇ ਹੋ ਰਿਹਾ ਵਿਵਾਦ ਦੂਸਰੀ ਧਿਰ ਨੇ ਕਿਹਾ ਮਹੱਲੇ ਦੇ ਕੁਝ ਛਰਾਰਤੀ ਨੌਜਵਾਨ ਮੰਦਿਰ ਦਾ ਕਰ ਰਹੇ ਨੇ ਮਾਹੌਲ ਖਰਾਬ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਆ ਦੂਜੀ ਧਿਰ ਨੇ ਰੱਖਿਆ ਆਪਣਾ ਪੱਖ ਸਮਾਣਾ ਤੋਂ ਸੁਬਾਸ਼ ਪਾਟਕ ਦੀ ਵਿਸ਼ੇਸ਼ ਖਬਰ ਤੂੰ ਤੋਹੀ ਜਿਹੜਾ ਪਰਿਵਾਰ ਹੈ ਸੇਵਾ ਕਰ ਰਿਹਾ ਹੈ ਬੜੀ ਵਧੀਆ ਨਾਲ ਚੱਲ ਰਿਹਾ ਹੈ ਹੁਣ ਕੁਝ ਪਰਿਵਾਰ ਨਵੇਂ ਆ ਕੇ ਜੁੜ ਗਏ ਸਾਡੇ ਮਹੱਲੇ 'ਚ 2:00 ਵਜੇ ਤੱਕ ਇਹਨਾਂ ਨੇ ਰੋਲਾ ਪਾਣਾ ਖੱਪ ਪਾਣਾ ਇਹਨਾਂ ਦਾ ਇਹ ਮਸਲਾ ਵੀ ਇਸ ਨੂੰ ਅਸੀਂ ਕਬਜ਼ਾ ਕਰ ਦਿੰਦੇ ਹਾਂ ਨਾ ਕਿ ਉਹਨਾਂ ਦਾ ਕੋਈ ਸੇਵਾ ਵਿੱਚ ਯੋਗਦਾਨ ਹੈ ਨਾ ਕੋਈ ਮਹੱਲੇ 'ਚ ਸੇਵਾ ਕਿਸੇ ਭਾਵਨਾ ਵੀ 0% ਪੰਚਾਇਤ ਦੇ ਵਿੱਚ ਆ ਕੇ ਕਹਿ ਦੇਣ ਕਿ ਸਾਡਾ ਇਹ ਯੋਗਦਾਨ ਹੈ ਅਸੀਂ ਉਹਨਾਂ ਨੂੰ ਬਰਬਰ ਦੇ ਮੈਂਬਰ ਵੀ ਬਣਾ ਲਾਂਗੇ ਸੇਵਾ ਕਰਨ ਦਾ ਮੌਕਾ ਵੀ ਦਿਆਂਗੇ ਕਿਉਂਕਿ ਉਹਨਾਂ ਨੂੰ ਤੰਗ ਕਰਨ ਵਾਸਤੇ ਕਿਸੇ ਨੇ ਭੇਜੇ ਹੋਏ ਨਹੀਂ 2:00 ਵਜੇ ਤੱਕ ਇਹਨਾਂ ਨੇ ਰੋਲਾ ਪਾਣਾ ਜਿਹੜਾ ਕਿ ਸਾਰਾ ਮਾਲਾ ਪਰੇਸ਼ਾਨ ਐ ਇਹਨਾਂ ਗੱਲਾਂ ਬੜੇ ਵਾਰੀ ਮੈਂ ਕੰਪਲੀਟਾਂ ਮੀ ਦਿੱਤੀਆਂ ਨੇ ਲੜਾਈ ਝਗੜਾ ਵੀ ਹੋਇਆ ਪਰ ਇਹ ਹਟਦੇ ਨਹੀਂ ਹੈ। ਉਹੀ ਮੈਂਬਰ ਤੁਹਾਨੂੰ ਜੀ ਉਹੀ ਮੈਂਬਰ ਹੁਣ ਉਹੀ ਮੈਂਬਰ ਹੋਣੇ ਚਾਹੀਦੇ ਨੇ ਜਿਹੜੇ ਸੇਵਾ ਕਰ ਰਹੇ ਨੇ। ਨਵੇਂ ਮੈਂਬਰ ਜਿਹੜਾ ਹੈ ਨਾ ਅਸੀਂ ਹੁਣ ਮੰਨਾਂਗੇ। ਜਿਹੜੇ 5-4 ਸਾਲਾਂ ਤੋਂ ਆ ਕੇ ਕਹਿਣ ਵੀ ਸਾਡੇ ਨੂੰ ਪ੍ਰਲਾਵ ਜੀ ਕਰੋ ਜੀ ਉਹ ਬਿਲਕੁਲ ਨਹੀਂ ਹੋਏਗਾ। ਹਾਂ ਜੀ ਇਹ ਧਾਰਮਿਕ ਸਸਾਇਓ ਸਰਪੰਚ ਜੀ ਸਰਪੰਚ ਤੋਂ ਪਰ ਇਹ ਪਰਮਾਨੰਦ ਜੀ ਮੈਂ ਤੁਹਾਨੂੰ ਕਰਤੋ ਅਸਤਾਈ ਅੱਛਾ ਹੁਣ ਇਹ ਮੁੱਦਾ ਕੀ ਮਦਰਦਾਰ ਤੁਦਾ ਜੀ ਅਸੀਂ 5 ਸਾਲ ਤੋਂ ਉਹ ਇੱਕ ਦੋ ਮਹੀ ਮੂਰਤੀ ਸਥਾਪਨਾ ਦੀਸ ਮਨਾਉਣਾ ਜੀ ਹੁਣ ਇਸ ਸਾਲ ਵੀ ਇੱਕ ਦੋ ਮਹੀ ਜ ਮਨਾਣ ਲੱਗਾ ਜੀ ਇੱਥੇ ਕੁਛ ਪਿੱਛੇ ਬੱਚੇ ਮਹਲੇ ਦੀ ਉਹ ਕਹਿੰਦੇ ਸੀ ਮੇਰੇ ਕੋਲ ਪਿਛਲੇ ਮੰਗਲਵਾਰ 11 ਵਜੇ ਆਏ ਵੀ ਅਸੀਂ ਪ੍ਰੋਗਰਾਮ ਕਰਨਾ ਹੈ ਵੀ ਲੰਗਰ ਅਸੀਂ ਚਲਾਉਣਾ ਹੈ ਮੈਂ ਕਿ ਜੰਗਲ ਤੁਸੀਂ ਚਲਾਉਣਾ ਬੇखुशी ਹੋ ਕੇ ਚਲਾਓ ਮੈਨੂੰ ਕੋਈ ਤਰਾਹ ਦਿੱਸ ਸਕੋ ਅਸੀਂ ਤੁਹਾਡਾ ਕਾਰ ਦੇ ਵਿੱਚ ਨਾਮ ਹੀ ਲਿਖਾਂਗੇ ਵੀ ਵਧੀਆ ਯੂਥ ਉਹਦੀ ਚਲਾਓ ਫਿਰ ਕਹਿੰਦੇ ਜੀ ਲੰਗਰ ਲੰਗਰ ਨਹੀਂ ਅਸੀਂ ਸਾਰਾ ਕੰਮ ਅਸੀਂ ਸੰਭਾਂਗੇ ਕਿਉਂਕਿ ਇਹ ਤਾਂ ਨਹੀਂ ਹੋ ਜਿਹੜੇ 25 30 ਸਾਤ ਤੋਂ ਸਸਤਾ ਸੰਭਾ ਰਿ ਨੇ ਉਹ ਕਿਉਂ ਹੋ ਸਕਦਾ ਤੁਸੀਂ ਲੰਗਰ ਚਲਾਓ ਅਸੀਂ ਤੁਹਾਡੇ ਨਾਲ ਆ ਕਹਿੰਦੇ ਨਹੀਂ ਜੀ ਅਸੀਂ ਸੰਭਾਂਗੇ ਸਾਰਾ ਕੰਮ ਅਸੀਂ ਕਰਾਂਗੇ ਇਹਨਾਂ ਨੇ ਚੱਕ ਕੇ ਦੂਜੇ ਦਿਨ ਅਸੀਂ ਆਪ ਤੋਂ 15 20 ਦਿਨ ਪਹਿਲੇ ਮਤਾ ਪਾ ਕੇ ਲੰਗਰ ਦਾ ਬੋਰਡ ਵੀ ਲਾਤਾ ਸੀ ਇਹਨਾਂ ਨੇ ਦੂਜੇ ਦਿਨ ਚੱਕ ਕੇ ਬੋਰਡ ਲਾਤਾ ਜੀ ਕਿ ਲੰਗਰ ਅਸੀਂ ਚਲਾਵਾਂਗੇ ਸਾਰਾ ਕੰਮ ਇਹਨਾਂ ਨੇ ਸਾਡੇ ਤੋਂ ਕਰਤਾ ਸਾਡੇ ਫਿਰ ਅਸੀਂ ਮੰਤਰੀ ਸਾਹਿਬ ਕੋਲ ਗਏ ਮੰਤਰੀ ਸਾਹਿਬ ਨੇ ਤੁਹਾਨੂੰ ਕਿਹਾ ਵੀ ਤੁਸੀਂ ਉਹਨਾਂ ਦਾ ਬੋਟ ਉਤਾਰ ਕੇ ਆਪਣਾ ਬੋਟ ਤਾਂ ਲਾ ਲਓ ਅਸੀਂ ਲਾਇਆ ਤੇ ਇੱਥੇ ਸਾਡੇ ਨੂੰ ਪੁੱਟਣ ਵਾਲ ਨੂੰ ਆਗੇ ਸੀ ਜੀ ਫਿਰ ਅਸੀਂ ਚੌਂਕੀ ਚਲੇ ਗਏ ਚੌਂਕੀ ਵਾਲਾ ਨੇ ਸਾਨੂੰ ਕਿਹਾ ਵੀ ਤੁਸੀਂ ਬੈਠ ਕੇ ਨਵੇਡੋ ਕੋਈ ਮਿਸਟਰ ਹੈ ਕੋਈ ਨਵੇਡਾ ਨਹੀਂ ਹੋਇਆ ਜੀ ਅੱਜ ਵੀ ਅਸੀਂ ਚੌਂਕੀ ਜਾ ਕੇ ਸਾਨੂੰ ਕੋਈ ਨਹੀਂ ਮਿਲਿਆ ਜੀ ਤੁਸੀਂ ਬਾਕੇ ਆਈ ਨਹੀਂ ਜੀ ਉਹ ਜੀ ਬਾਟ ਵੀ ਨਹੀਂ ਪਹੁੰਚੀ ਜੀ ਫਿਰ ਸਾਡੇ 10:00 ਤੱਕ ਅਸੀਂ ਅਸੀਂ 11:30 ਕਰੋਂ ਦੇ ਖੜ ਕੇ ਵਾਪਸ ਆ ਗਏ ਪੱੜ ਪਹੁੰਚੇ ਨਹੀਂ ਨਹੀਂ ਰੋੜਾ ਹੁਣ ਕੋਈ ਚੱਲਣ ਲੱਗਾ ਕਿ ਕਾਫੀ ਟਾਈਮ ਨਹੀਂ ਰੋੜਾ ਤਾਂ ਇਹ ਦੇਖੋ ਡਾਕਟਰ ਸਾਹਿਬ ਦੇ ਹੁੰਦੇ ਮਤਲਬ ਡਾਕਟਰ ਸਾਹਿਬ ਨੂੰ ਅਸੀਂ ਇਹ ਗੱਲ ਕਹੀ ਡਾਕਟਰ ਸਾਹਿਬ ਵੀ ਆਪਣਾ ਪਰਵਰਤਨ ਨਾ ਕਰੋ ਤੁਸੀਂ ਵੀ ਜੋ ਆਪਣੇ ਸੈਟਿੰਗ ਚ ਚੱਲਦਾ ਹੋਇਆ ਕੰਮ ਚੱਲਣਾ ਉਹਨਾਂ ਨੂੰ ਕਿਤੇ ਇੱਕ ਕੋਈ ਇਥੇ ਡਾਕਟਰ ਜੀ ਪੈਸੇ ਮੈਂ ਉਹ ਕਿਸੇ ਮੰਗੇ ਉਹਨਾਂ ਉਹਨਾਂ ਨੇ 2 ਲੱਖ ਰੁਪਇਆ ਮੈਂ ਮੰਦਰ ਦੇ ਪੈਸਿਆਂ ਚ ਮੇਰੇ ਕੋਲ ਫੋਨ ਆਇਆ ਡਾਕਟਰ ਸਾਹਿਬ ਦਾ ਵੀ 2 ਲੱਖ ਰਕਮ ਮੰਗ ਰਹੇ ਨੇ ਮੈਂ ਕਿ ਡਾਕਟਰ ਸਾਹਿਬ ਉਹ ਪਾਰਟੀ ਟਵਾਰਟ ਹੋ ਗਈ ਹੈ ਵੀ ਉਹ ਪਾ ਪੈਸੇ ਨਹੀਂ ਦੇਣੇ ਕਹਿੰਦਾ ਮੈਂ ਜ਼ਬਾਨ ਕਰ ਚੁੱਕਿਆ ਮੈਂ ਕਿ ਜੇ ਤੁਸੀਂ ਜ਼ਬਾਨ ਕਰ ਚੁੱਕੇ ਤੁਸੀਂ ਮੇਰੇ ਨਾਂ ਰੱਖ ਦੋ ਵੀ ਪਵਨ ਨਹੀਂ ਦੇਣ ਦਿੰਦਾ ਉਹ ਫਿਰ ਵੀ ਉਹਨੂੰ 50000 ਦੇ ਕੇ ਮੈਨੂੰ ਕਹਿੰਦੇ ਜੇ ਪੈਸੇ ਨਾ ਆਏ ਮੈਂ ਵੀ ਆਸਾਨੇ ਪੈਸੇ ਦੇਵਾਂਗਾ 500 ਲੋਕ ਇਨਾਂ ਵਿਆਦ ਦੇ ਇਨਾਂ ਪੈਸੇ ਆ ਗਏ ਮੋੜ ਗਏ ਨਾ ਜੀ ਉਸ ਤੋਂ ਬਾਅਦ ਫਿਰ ਇਹਨਾਂ ਨੇ ਕਹਿੰਦੇ ਗਊ ਸਾੜ ਤੋੜੀ ਦੇਣੀ ਹੈ ਮੈਂ ਕਿ ਵੀ ਡਾਕਟਰ ਸਾਹਿਬ ਮੰਦਿਰ ਵਾਸਤੇ ਸੰਸਤਾ ਵਾਸਤੇ ਜਿਹੜਾ ਦਾਨ ਦੇ ਦਿੰਦਾ ਹੈ ਮੰਦਿਰ ਵਾਸਤੇ ਦੇਖ ਜਾਂਦੇ ਨੇ ਆਪਾਂ ਜੀ ਦਾਨ ਦੇਣਾ ਹੈ ਮੰਦਿਰ ਤੇ ਜਿ ਆਪਣੀ ਇੱਛਾ ਹੈ ਆਪਾ ਉਧਰ 15-16 ਮੈਂਬਰ ਹਾਂ 2-2000 ਰੁਪਏ ਪਾ ਕੇ ਆਪਾਂ ਭੱਲੋ ਪਾ ਕੇ ਦੇਨੇ ਆ ਕਹਿੰਦਾ ਨਹੀਂ ਜੀ ਮੰਤਰੀ ਚੋ ਦੇਵਾਂਗੇ ਫਿਰ ਇਸ ਕਰਕੇ ਮੇ ਤਾਂ ਮਾਰ ਹੋ ਗਈ ਤੇ ਕਰੋਨਾ ਦੇ ਟਾਈਮ ਪ੍ਰੋਗਰਾਮ ਇੱਕ ਦੋ ਮਹੀਨਿਆਂ ਦਾ ਬੰਦ ਸੀ ਜੀ ਅਸੀਂ ਪੁੱਛਿਆ ਇਹਨਾਂ ਕੋਲ ਵੀ ਕੀ ਪ੍ਰੋਗਰਾਮ ਕਰਨਾ ਡਾਕਟਰ ਸਾਹਿਬ ਵੀ ਆਪਾਂ ਪ੍ਰੋਗਰਾਮ ਕੀ ਕਰਨਾ ਤੁਸੀਂ ਉਹੀ ਕਮੇਟੀ ਨਾਲ ਕਰ ਦੋ ਹਾਂ ਜੀ ਜਿਹੜੀ ਕਮੇਟੀ ਬਣੀ ਹੈ ਤੇ ਨਹੀਂ ਡਾਕਟਰ ਸਾਹਿਬ ਨੇ ਅਸਟਾਫਾ ਦੇ ਕੇ ਪੰਜ ਸਾਲ ਹੋ ਗਏ ਜੀ ਔਰ ਇਹ ਕਮੇਟੀ ਜਿਹੜੀ ਬਣੀ ਹੋਈ ਰੱਖਣਾ ਤੁਹਾਨੂੰ ਜੀ ਹਾਂ ਜੀ ਪੁਰਾਣੇ ਮੈਂਬਰ ਜਿਹੜੇ ਸਾਡੇ ਹੋਏ ਕਾਇਮ ਨਹੀਂ ਉਹ ਵੀ ਰੱਖਣਾ ਚਾਹੀਦੇ ਜੀ 25 ਸਾਲ ਦਾ ਕੋਈ ਪਿੱਛੇ ਔਰ ਮੈਂ ਅੱਗੇ ਕੀ ਕਹਿਣਾ ਚਾਹਤੋਂ ਮੇਰੇ ਤੇ ਕਮੇਟੀ ਹਾਂ ਜੀ ਸਭ ਤੋਂ ਪਹਿਲਾਂ ਤਾਂ ਮੈਂ ਮੰਦਰ ਕਮੇਟੀ ਵੱਲੋਂ ਆਪ ਸਭ ਜੋ ਪੱਤਰਕਾਰ ਭਾਈਚਾਰਾ ਹੈ ਉਹਨਾਂ ਦਾ ਮੰਦਰ ਕਮੇਟੀ ਵੱਲੋਂ ਸੁਆਗਤ ਕਰਦਾ ਹਾਂ ਔਰ ਅਸਲੀਅਤ ਇਹ ਹੈ ਜੀ ਕਿ ਜਿਹੜੇ ਮੰਦਰ ਦੀ ਪਹਿਲਾਂ ਕਮੇਟੀ ਬਣੀ ਹੋਈ ਸੀ ਜਿਹਨੇ ਰਜਿਸਟਰਡ ਨਹੀਂ ਸੀ ਉਸ ਨੂੰ ਇਹ ਸਾਰਾ ਭਾਈਚਾਰਾ ਜਿੰਨੇ ਵੀ ਸੂਝਵਾਨ ਇੱਥੇ ਖੜੇ ਨੇ ਮੋਤਬਰ ਬੰਦੇ ਖੜੇ ਨੇ ਸਿਆਣੇ ਨੇ ਸੂਝੋਹਰੇ ਨੇ ਇਹ ਮੰਦਿਰ ਦੀ ਜਿਹੜੀ ਹੈ ਸਿਸਟਮ ਚਲਾ ਰਹੀ ਸੀ ਔਰ ਉਸ ਤੋਂ ਬਾਅਦ ਪਤਾ ਨਹੀਂ ਇਸ ਮਹੱਲੇ ਦੀ ਜਿਹੜੇ ਕਿ 3-4 ਆਪਾਂ ਕਹਿ ਲਵਾਂਗੇ ਨਵੇਂ ਜਿਹੜੇ ਉੱਥੇ ਹੋਏ ਨੇ ਮੁੰਡੇ ਜਿਨ੍ਹਾਂ ਨਵਾਂ ਖੂਨ ਹੈ ਉਹ ਕਿਉਂਕਿ ਉਹਨਾਂ ਨੂੰ ਕੋਈ ਤਜਰਬਾ ਨਹੀਂ ਹੈ ਇਸ ਚੀਜ਼ ਦਾ ਉਹ ਇਸ ਜਿਹੜੇ ਸੀਨੀਅਰ ਮੈਂਬਰ ਨੇ ਜੋ ਮੌਜੂਦਾ ਕਮੇਟੀ ਹੈ ਸਿਸਟਮ ਚਲਾ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ ਜਲਾ ਰਹੀ ਹੈ ਔਰ ਉਸ ਦੇ ਵਿੱਚ ਵਿਗਨ ਪਾਣ ਦੇ ਵਾਸਤੇ ਉਹ ਸਾਨੂੰ ਨਹੀਂ ਪਤਾ ਵੀ ਉਹ ਕਿਸ ਦੀ ਸ਼ਾਇਦ ਨਾਲ ਉਹ ਇਹ ਕੰਮ ਕਰ ਰਹੇ ਨੇ ਉਹਨਾਂ ਨੇ ਅੱਜਕੱਲ ਜਿਹੜਾ 2 ਮਈ ਦਾ ਸਲਾਨਾ ਪ੍ਰੋਗਰਾਮ ਹੁੰਦਾ ਹੈ ਇੱਥੇ ਮੰਦਿਰ ਦਾ ਤੇ ਉਹਦੇ ਵਿੱਚ ਇਹ ਅੜੀਕੇ ਬਾ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਕਰ ਰਹੇ ਨੇ ਹਾਲਾਂਕਿ ਉਹਨਾਂ ਨੂੰ ਕਿਸੇ ਗੱਲ ਦਾ ਤਜਰਬਾ ਨਹੀਂ ਹੈ ਕਿਉਂਕਿ ਇਹ ਜਿਹੜੇ ਮੈਂਬਰ ਨੇ ਸੇਵਾਦਾਰ ਨੇ ਇਹ ਤਨੋਂ ਬਨੋਂ तकरीबन भी पच्चीस साल पिछले भी पच्चीस सालों कोई नहीं नहीं तो को बिल्कुल ट्रांसपेरेंट सिस्टम है हर चीज़ का हिसाब किताब है अगर को भी कोई भी संस्था कोई किसी किस शख सुबह है तो इत कमेटी के आके जो मर्जी इन्हों को जो है इंसाफी रखना चाहिए बिल्कुल जी हाँ जो कमेटी इस वक्त मौजूदा है क्योंकि हाँ क्योंकि इन्होंने जे समान है जेडे ਪਣ ਸਾਤੇ ਚੰਦ ਬੰਦੇ ਨੇ ਜਿਹੜੇ ਕਿ ਇਸ ਕਮੇਟੀ ਨੂੰ ਡਿਸਟਰਬ ਕਰਨਾ ਚਾਹੁੰਦੇ ਆ ਉਹਨਾਂ ਨੇ ਆਪਣੇ ਰਜਿਸਟਰੀ ਵੀ ਕਰਾ ਕੇ ਕਿਸੇ ਤਰ੍ਹਾਂ ਇਹਨਾਂ ਦੇ ਬੋਰਡ ਦੇ ਉੱਤੇ ਬੋਰਡ ਲਗਾਤਾ ਜੋ ਕਿ ਅਸੂਲਨ ਜਿਹੜਾ ਹੈ ਮਰਿਆਦਾ ਦੇ ਖਿਲਾਫ ਹੈ ਸਹੀ ਨਹੀਂ ਹੈ ਕਿਉਂਕਿ ਆਪਨੂੰ ਪਤਾ ਹੈ ਦੇਖੋ ਮੈਂ ਇੱਕ ਗੱਲ ਕਹਿਣਾ ਚਾਹਨਾ ਕਿ ਸੰਸਾ ਕੋਈ ਵੀ ਧਾਰਮਿਕ ਹੈ ਸਿਰਫ ਉਹਦੇ ਮੂੰਹ ਨੂੰ ਦਾਨ ਨਹੀਂ ਮਿਲਦਾ ਜਿਹੜੇ ਕਿ ਸੰਸਥਾ ਨੂੰ ਚਲਾਉਣ ਦੇ ਵਾਸਤੇ ਜਿਹੜੇ ਆਗੂ ਨੇ ਸੂਚਨ ਮੈਂਬਰ ਨੇ ਚਿਹਰੇ ਨੇ ਉਹਨਾਂ ਨੂੰ ਦਾਨ ਮਿਲਦਾ ਹੈ ਸੋ ਅਸੀਂ ਤਾਂ ਇਹ ਹੀ ਚਾਹਦੇ ਹਾਂ ਸਾਰੇ ਮਹਲਾਨੀ ਵਾਸੀ ਸਾਰੇ ਕਿ ਜੋ ਵੀ ਇਸ ਵਕਤ ਮੌਜੂਦਾ ਜਿਹੜੋ ਸੇਵਾਦਾਰ ਨੇ ਤਨੋਂ ਮਨੋਂ ਸੇਵਾ ਕਰ ਰਹੇ ਨੇ ਮੰਦਿਰ ਦੀ ਪਿਛਲੇ 25 ਸਾਲਾਂ ਤੋਂ ਜੁੜੇ ਹੋਏ ਨੇ ਮੈਂ ਵੀ ਇਸ ਮੰਦਿਰ ਕਮੇਟੀ ਦੇ ਨਾਲ ਜਿਹੜਾ ਹੈ 3-4 ਪਿਛਲੇ 3-4 ਸਾਲਾਂ ਤੋਂ ਜੁੜਿਆ ਹਾਂ ਕਿਉਂਕਿ ਸਾਨੂੰ ਵੀ ਕਿਉਂਕਿ ਮੈਂ 4-5 ਜਿਹੜੇ ਸਮਾਜ ਸੇਵੀ ਸੰਸਥਾਵਾਂ ਨਾਲ ਜੁੜਿਆ ਮੈਨੂੰ ਇੱਥੇ ਕਿਸੇ ਕਿਸਮ ਦੀ ਕੋਈ ত্রুটি ਨਹੀਂ ਨਜ਼ਰ ਆਈ ਤੋ ਇਸੀ ਕਰਕੇ ਅਸੀਂ ਸਾਰੇ ਮਹੱਲੇ ਵਾਲੇ ਕਿਉਂਕਿ ਜਿੱਥੇ ਕਹਿੰਦੇ ਨੇ ਕਿ ਸੇਵਾ ਹੋਣਾ ਜੀ ਉਥੇ ਕੋਈ ਨਾ ਕੋਈ ਅੜਿੱਕਾ ਵੀ ਜਰੂਰ ਆਂਦੇ ਜਾਂਦੇ ਅੜਿੱਕਾ ਲਾਉਣ ਵਾਲੇ ਆਂਦੇ ਨੇ ਸੋ ਇਸ ਵਕਤ ਦਾ ਜਿਹੜਾ ਸਿਸਟਮ ਹੈ ਉਹ ਇਹ ਹੀ ਚੱਲ ਰਿਹਾ ਹੈ ਕਿ ਜਿਹੜੇ ਸਹੀ ਕੰਮ ਦੇ ਵਿੱਚ ਰੋੜੇ ਅਟਕਾਉਣ ਵਾਲੇ ਚੰਦ ਆਦਮੀ ਜਿਹੜੇ ਗਲਤ ਨੇ ਸਮਾਜਿਕ ਸਮਾਜ ਸਾਡਾ ਉਹਨਾਂ ਨੂੰ ਅੱਛਾ ਨਹੀਂ ਮੰਨਦਾ ਉਹ ਰੋੜੇ ਅਟਕਾਉਣ ਦੀ ਕੋਸ਼ਿਸ਼ ਕਰ ਰਿਹਾ ਸੋ ਸਾਡੀ ਇਹ ਹੀ ਬੇਨਤੀ ਹੈ ਕਿ ਚਲੋ ਪਰਪਿਤਾ ਪਰਮੇਸ਼ਵਰ ਹਨਮਾਨ ਜੀ ਦੇ ਬਸੰਗੇ ਉਹਨਾਂ ਨੂੰ ਸਮਤ ਦੇਵੇ ਔਰ ਉਹਦੇ ਜਿਹੜਾ 2 ਮਹੀ ਦਾ ਪ੍ਰੋਗਰਾਮ ਹੈ ਕਿ ਸਹੀ ਸਲਾਮਤ ਨਿਪਟੇ ਕਰ ਸਕੇ ਧੰਨਵਾਦ